ਲੁਧਿਆਣਾ ਦੇ ਤਾਜਪੁਰ ਰੋਡ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕ੍ਰਿਕਟ ਅਕੈਡਮੀ ਫੋਰਮ ਦੇ ਵਿੱਚ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਪਹਿਲਾਂ ਵੀ ਇਸ ਫਾਰਮ ਦੇ ਅੰਦਰ ਲੜਾਈ ਹੋ ਚੁੱਕੀ ਹੈ ਤੇ ਅੱਜ ਇੱਕ ਪੱਖ ਨੇ ਦੂਸਰੇ ਪੱਖ ਤੇ ਗੋਲੀਆਂ ਚਲਾ ਦਿੱਤੀਆਂ ਉੱਥੇ ਇੱਕ ਪੱਖ ਨੇ ਦੱਸਿਆ ਕੁਝ ਲੋਕ ਅੰਦਰ ਦਾਖਲ ਹੁੰਦੇ ਨੇ ਤੇ ਦਾਖਲ ਹੁੰਦੇ ਸਾਰੇ ਤਾਬੜਤੋੜ ਗੋਲੀਆਂ ਚਲਾਉਂਦੇ ਨੇ ਤੇ 15 ਤੋਂ 20 ਫਾਇਰ ਕੀਤੇ ਗਏ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ ਅਤੇ ਇਹ ਵੀ ਸੂਤਰਾਂ ਮੁਤਾਬਕ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਦੇ ਢਿੱਡ ਵਿੱਚ ਵੀ ਗੋਲੀ ਲੱਗੀ ਹੈ। ਉੱਥੇ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਪ੍ਰਾਪਰਟੀ ਦਾ ਰੌਲਾ ਹੈ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜੋ ਵੀ ਗੱਲ ਨਿਕਲ ਕੇ ਸਾਹਮਣੇ ਆਏਗੀ ਉਸ ਤੇ ਬੰਦੀ ਕਾਰਵਾਈ ਕੀਤੀ ਜਾਵੇਗੀ। ਲੁਧਿਆਣਾ ਤੋਂ ਪੱਤਰਕਾਰ ਅਰੇਲ ਕੰਬੋਸ ਦੀ ਰਿਪੋਰਟ ਕੀਗਾ ਟੱਕਾ ਮੁੱਕੀ ਦਾ ਤਰੀਕਾ ਕੀ ਹੋਇਆ ਸੀ ਮਾਵਲਾ ਪਰ ਮਾਂ ਦਾ ਫਾਇਰਿੰਗ ਹੋਈ ਹੈ ਇੱਥੇ ਜਿਹੜੀ ਫਾਇਰਿੰਗ ਹੋਈ ਹੈ ਨਹੀਂ ਹੋਈ ਹਜੇ ਇੱਕ ਮਿੰਟ ਯਾਰ ਵੈਰੀਫਾਈ ਕਰਨ ਮੌਕੇ ਤੇ ਆਏ ਆ ਜਿਹੜੀ ਲੜਾਈ ਜ਼ਰੂਰ ਹੋਈ ਹੈ ਇੱਥੇ ਸਰ ਕਿੰਨੇ ਕਰਾਉਂਡ ਫਾਇਰ ਹੋਏ ਨੇ ਦੱਸਿਆ ਜਾ ਰਿਹਾ ਕਿ 10 ਤੋਂ 12 ਰਾਉਂਡ ਫਾਇਰ ਹੋਏ ਕੋਈ ਇਦਾਂ ਦੀ ਗੱਲ ਹੈ ਸਾਹਮਣੇ 10 ਤੋਂ 12 ਰਾਉਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ ਹਜੇ ਮੌਕੇ ਤੇ ਤਸਦੀਕ ਕਰਾਂਗੇ ਤੇਰੀ ਗੱਲ ਦਾ ਪਰ ਇੰਜਰਡ ਵੀ ਕੋਈ ਹੋਇਆ ਹੈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ ਕਿਸੇ ਨੂੰ ਹਾਂ ਇੱਕ ਬੰਦੇ ਦੇ ਸੱਤਾਂ ਲੱਗੀਆਂ ਨੇ ਉਹਨੂੰ ਹਸਪੀਟਲ ਇਮੀਡੀਏਟਲੀ ਫਰਚਰ ਦਿੱਤਾ ਬਿਲਕੁਲ ਕੋਈ ਗੋਲੀ ਲੱਗੀ ਸਰ ਨਹੀਂ ਗੋਲੀ ਨਹੀਂ ਲੱਗੀ ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ ਸਰ ਕਾਰਨ ਕੀ ਹੈ ਜੋ ਵਿਵਾਦ ਹੋਇ ਹੈਗੀ ਹੈ ਨਾਲ-ਨਾਲ ਇਹ ਤੁਸੀਂ ਜਿੱਥੇ ਖੜੇ ਹੈਗੇ ਹੋ ਇਸ ਪਾਰਟੀ ਇਹ ਪਾਰਟੀ ਕਹਿ ਰਹੀ ਹੈ ਨਾਲ ਦਾ ਜਿਹੜਾ ਦੂਸਤ ਦੋ ਪਾਰ ਜਿਹੜੀ 20 ਪਾਰਟੀ ਉਹ ਕਹਿ ਰਹੀ ਹੈ ਉਨੂੰ ਲੈ ਕੇ ਆਣਾ ਤਾਂ ਤਕਰਾਰਬਾਜ਼ੀ ਹੋਈ ਹੈ ਲੜਾਈ ਇਹਦੇ ਵਿੱਚ ਆਰਾਊਂਡ ਅਪ ਵੀ ਕੀਤਾ ਕੀਤੇ ਦੋ ਜਣੇ ਨੂੰ ਦੇਖੋ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਮੈਂ ਤੁਹਾਨੂੰ ਹਜ ਨਹੀਂ ਦੇ ਸਕਦਾ ਲੇਕਿਨ ਸਰ ਵਿਕਸਾ ਸਾਹਿਬ ਦੇ ਵਿੱਚ ਜਿੱਦਾਂ ਬਾਹਰ ਜਿਹੜੇ ਬੰਦੇ ਆਏ ਸੀ ਕਿ ਜਿੱਦਾਂ ਇੱਕ ਵਕੀਲ ਆਪਣੇ ਨਾਲ ਉਹ ਕਹਿ ਰਹੇ ਨੇ ਉਹ ਕਹਿੰਦੇ ਮੈਂ ਅੰਦਰ ਬੈਠਾ ਸੀਗਾ ਤੇ ਸਿੱਧਾ ਮੇਰੇ ਤੇ 10 ਤੋਂ 12 ਰੋਲ ਪਾਇਰ ਕੀਤਾ ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ ਸਿ ਚੀਜ਼ਾਂ ਵੈਰੀਫਾਈ ਕਰਕੇ ਜੋ ਸਹੀ ਹੋਗਾ ਮੈਂ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗਾ ਥੈਂਕ ਯੂ ਪਹਿਲੋਂ ਤੋਂ ਮੈਂ ਤੁਹਾਨੂੰ ਚੇਧਰ ਜਿਹੜੇ ਕੋਈ ਤੇਰੇ ਇਦਾਂ ਦੀ ਵੀ ਹੈਗੀ ਗੋਲੀਆਂ ਮੋਕੀ ਹੋ ਗਏ ਕਿਹੜੇ ਕੋਪ ਕਿੰਦਮ ਮੇਰੇ ਪੁਜੀਤ ਸਾਹਿਬ ਹੋਇਆ ਕੀ ਇਹ ਜਿਹੜੀ ਗੋਲੀਆਂ ਚਲੀਆਂ ਕੀ ਮਾਮਲਾ ਹੈ ਕੀ ਤੁਹਾਨੂੰ ਮੈਂ ਪ੍ਰੈਸ ਨੋਟ ਸਾਰਾ ਕੁਝ ਬਣਾਇਆ ਨਹੀਂ ਨਹੀਂ ਦੱਸੋ ਥੋੜਾ ਜਿਹਾ ਕਿਉਂ ਗੋਲੀਆਂ ਚਲਾਈਆਂ ਗਈਆਂ ਕੀ ਮਾਮਲਾ ਕੀ ਸੀਗਾ ਸਰ ਅਸੀਂ ਆਪਣੀ ਜ਼ਮੀਨ ਦੇ ਵਿੱਚ ਆਏ ਆ ਅੱਛਾ ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਹੁਣ ਕੈਮਰੇ ਲਾ ਕੇ ਆਪਣਾ ਨਾਮ ਲਖਾਇਆ ਇਹਨਾਂ ਨੇ ਪਿੱਛੇ ਪੱਗ ਲਾਈ ਹੈ ਮੇਰੀ ਉਹਦਾ 28 ਨੰਬਰ ਮੁਕਦਮਾ ਹੁਣ ਦਰਜ ਹੋਇਆ ਜਿਸ ਦੇ ਚ ਕਿਮਿੰਦਰ ਕੌਰ ਵੀ ਨਾਲ ਹੈਗੇ ਆਏ ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ ਵੱਖਰਾ ਸੇ ਹੈ ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਇਹਨਾਂ ਨੇ ਆਪਣਾ ਨਾਮ ਲਿਖਿਆ ਕਹਿੰਦਾ ਤੇ ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ ਲੇਕਿਨ ਇਹ ਪਹਿਲੇ ਵੀ ਇੱਕ ਪੰਗਾ ਪਿਆ ਸੀਗਾ ਉਹਦੇ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਛੱਡੀ ਸੀਗੀ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਬੜੀ ਸੀ ਹਾਂਜੀ ਹਾਂਜੀ ਉਹੀ ਵਾਲੀ ਹੈ ਜੀ ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿ ਕੇ ਮੈਨੂੰ ਚਿੱਠੀ ਲਿਖੀ ਇਹਦੀ ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਜਵਾਰਾ ਜਿਹੜਾ ਇੱਕ ਪਰਚਾ ਆਇਆ ਪਹਿਲਾਂ ਇਹਨਾਂ ਦੇ 322 ਨੰਬਰ ਮੁਕਦਮਾ ਸਫੈਦੇ ਚੋਰੀ ਦਾ ਵੀ ਆ ਜਿਹੜਾ ਸੁਖਮਿੰਦਰ ਔਰ ਜਸਪ੍ਰੀਤ ਆ ਇਹਨਾਂ ਦੇ ਇੱਕ 270 ਨੰਬਰ ਪਹਿਲਾਂ ਵੀ ਮੁਕਦਮਾ ਹੁੰਦੇ ਚ ਉਹਨਾਂ ਦੀ ਜ਼ਮਾਨਤਾਂ ਵੀ ਲੇਕਿਨ ਹੁਣ ਕਿੰਨੀ ਕ ਰਾਉਂਡ ਫਾਇਰ ਕੀਤੇ ਗਏ ਨੇ ਵਕੀਲ ਘਟੋ ਘੱਟ ਤਾਂ 15 ਤੋਂ 17 ਤਾਂ ਮੈਂ ਸੁਣ ਗਿਆ ਮੈਂ ਆਪਣੀ ਜਾਨ ਮਗਾ ਕੇ ਉਤਰੋ ਕੰਨ ਟੱਪ ਕੇ ਗਿਆ ਹੁਣ ਹੁਣ ਆ ਮੇਰੀ ਗੱਡੀ ਅੰਦਰ ਖੜੀ ਆ ਜੀ ਹਾਂ ਇਹ ਜਿੱਦਾਂ ਹਮਲਾ ਤੁਹਾਡੇ ਤੇ ਕੀਤਾ ਸੀਗਾ ਕੀ ਕਿਉਂ ਹਮਲਾ ਸਾਰਿਆਂ ਦੇ ਜਿਹੜੇ ਮੇਰੇ ਸਾਲੇ ਨਾਲ ਸੀ ਅਸੀਂ ਆਪਣੀ ਜ਼ਮੀਨ ਤੇ ਆਏ ਆ ਜਿਵੇਂ ਅੱਛਾ ਸਾਨੂੰ ਪਤਾ ਲੱਗਿਆ ਦੇਖੋ ਇਹਨਾਂ ਨੇ ਕੈਮਰੇ ਰੀਆ ਤਾਰਾਂ ਉਥੋਂ ਇੱਧਰ ਪਾਈਆਂ ਹੋਈਆਂ ਦੇਖੋ ਸਾਡੀ ਜ਼ਮੀਨ 'ਚ ਆਇਆ ਉਹ ਕਿੰਨੇ ਕਿ ਨੌਜਵਾਨ ਅੰਦਰ ਸੀ ਕਿੰਨੇ ਵੈਪਨ ਕਿੰਨੇ ਸੀ ਉਹਨਾਂ ਦਾ ਕੋਈ ਕੁਝ ਪਤਾ ਸਰ ਮੈਨੂੰ ਜਿਹੜਾ ਦੋ ਦੀ ਜਾਣਕਾਰੀ ਦੋ ਨਲੀਆਂ ਨਾਲ ਉਹਨਾਂ ਨੇ ਇੱਥੋਂ ਇੱਕ ਜਿਹੜਾ ਸੁਖਮਿੰਦਰ ਉਹਨੇ ਇਦਾਂ ਸਿੱਧੇ ਫਾਇਰ ਕੀਤੇ ਨੇ ਇਦਾਂ ਕਿ ਵਕੀਲ ਦਾ ਕੋਰਟ ਚ ਕੇ ਚੱਲਦਾ ਭਾਈ ਤਾਂ ਵੀ ਜਿਹੜਾ ਹਮਲਾ ਕੀਤਾ ਗਿਆ ਪਹਿਲੇ ਵੀ ਤੁਹਾਡਾ ਮਾਮਲਾ ਸੀਗਾ ਲੇਕਿਨ ਕੋਰਟ ਦੇ ਕੋਰਟ ਦੇ ਵਿੱਚ ਵਕੀਲ ਦਾ ਮਤਲਬ ਕੋਰਟ ਚ ਪਹਿਲੇ ਮਾਮਲਾ ਚੱਲਣ ਤੋਂ ਬਾਅਦ ਵੀ ਲੇਕਿਨ ਇਹ ਦੁਬਾਰਾ ਦੁਬਾਰਾ ਹੋ ਰਿਹਾ ਕੋਰਟ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜਮੀਨ ਦਾ ਸਰ ਜੀ ਇਹ ਜ਼ਮੀਨ ਅਲੈਦਾ ਉਹ ਨਾਲ ਦੀ ਜ਼ਮੀਨ ਦਾ ਮਾਮਲਾ ਹੈ ਪਹਿਲੇ ਬਾਈ ਨੂੰ ਲੈ ਕੇ ਹੋਇਆ ਸੀਗਾ ਇੱਥੇ ਹਾਂ ਉਹ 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 ਉਹੀ ਜ਼ਮੀਨ ਨੂੰ ਲੈ ਕੇ ਹੋਇਆ ਸੀਗਾ ਲੇਕਿਨ ਉਹ ਫਰਾਰ ਨਹੀਂ ਹੋ ਉਹਦਾ ਹਾਂ ਉਹ ਉਹ ਕਿੰਨੇ ਦਿਨ ਪੰਜ ਪੰਜ ਐਫ ਆਈ ਆਰਾਂ ਦੇ ਬਾਅਦ ਅੱਜ ਤੱਕ ਪੁਲਿਸ ਨੇ ਪੰਜ ਮਹੀਨਿਆਂ ਚ ਪੰਜ ਪੰਜ ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ ਔਰ ਇਹੀ ਇਹੀ ਵਜ੍ਹਾ ਕਿ ਉਹ ਦੇਖੋ ਖੁੱਲੇ ਆਮ ਦੇਖੋ ਬਦਮਾਸ਼ੀ ਦੇ ਉੱਤਰ ਆਏ ਅੱਜ ਮਾਰਨ ਤੇ ਉੱਤਰ ਆਏ ਨੇ ਨਹੀਂ ਜਦੋਂ ਤੁਹਾਨੂੰ ਮਾਰ ਨਹੀਂ ਤਾ ਕਿੰਨੇ ਕ ਹਮਲੇ ਵੈਸੇ ਕਿੰਨੀਆਂ ਕ ਰਾਉਂਡ ਫਾਇਰ ਲਗਾਤਾਰ ਕੀਤੇ ਗਏ ਕੀ ਕੀ ਮੈਂ ਤਾਂ ਕਹਿ ਰਿਹਾ ਸਰ ਮੈਂ ਦੇਖੋ ਉੱਥੇ ਅੰਦਰ ਸੀਗਾ ਮੈਂ ਆਪਣੀ ਜਾਨ ਬ ਲekin ਜਦੋਂ ਮੈਂ ਐਸੇ ਨੇੜੇ ਸੀ ਆਪਣੀ ਗੱਡੀ ਦੇ ਕੋਲ ਉਹਦੇ ਇਦਾਂ ਇਦਾਂ ਉਹਨਾਂ ਨੇ ਫਾਇਰ ਕੀਤੇ ਮੈਂ ਪੱਜ ਗਿਆ ਉਸੀ ਜਾਨ ਆਪਣੀ ਬਚਾਈ ਆ ਇੱਕ ਦੋ ਮੁੰਡਿਆਂ ਦੇ ਉੱਤੇ ਇਹਦੇ ਉਹਦੇ ਕੋਲੋਂ ਨੰਗੀ ਆ ਉਸ ਤੋਂ ਬਾਅਦ ਇੱਧਰ ਮੈਨੂੰ ਪਤਾ ਲੱਗਿਆ ਗੱਡੀ ਵੀ ਚੜਾਤੀ ਇੱਕ ਬੰਦੇ ਦੇ ਉੱਤੇ ਅੱਛਾ ਕਿਹੜੀ ਗੱਡੀ ਸੀ ਕੀ ਉਹਨਾਂ ਕੋਲ ਇੱਕ ਸਫਾਰੀ ਸੀ ਮੈਂ ਕਿਉਂਕਿ ਦੇਖੋ ਅੰਦਰ ਸੀਗਾ ਉਹ ਜੀ ਤੁਹਾਡੇ ਕੋਲ ਵੀਡੀਓ ਹੈਗੀ ਜਦੋਂ ਗੋਲੀਆਂ ਚਲਾਈਆਂ ਗਈਆਂ ਉਹ ਵੀਡੀਓ ਹੈਗੀ ਤੁਹਾਡੇ ਕੈਮਰੇ ਸਰ ਆ ਦੇਖੋ ਐਸੇ ਕਿੰਨੇ ਬੰਦੇ ਨੇ ਕਿਸੇ ਨਾ ਕਿਸੇ ਕੋਲ ਮਿਲ ਜੂਗੇ ਨਹੀਂ ਬਾਹਰ ਕੱਢ ਕੇ ਗੋਲੀਆਂ ਚਲਾਈਆਂ ਗਈਆਂ ਖੇਤਾਂ ਦੇ ਅੰਦਰ ਆ ਇੱਥੇ ਇੱਥੇ ਇੱਥੋਂ ਸਰ ਇੱਥੋਂ ਚਲਾਈਆਂ ਨੇ ਉਹਨਾਂ ਨੇ ਕਿੱਥੋਂ ਦਰਵਾਜ਼ਾ ਖੋਲ ਕੇ ਖੋਲ ਕੇ ਹਾਂ ਕੁਝ ਕਿਤੇ ਬੈਠੇ ਸੀ ਕਿਤੇ ਤੁਹਾਡੇ ਨਾਲ ਆਹ ਦੇਖੋ ਮੇਰੀ ਗੱਡੀ ਆ ਜਾਓ ਤੁਹਾਨੂੰ ਮੈਂ ਦਿਖਾ ਦਿੰਦਾ ਲੇਕਿਨ ਅੰਦਰ ਸਾਨੂੰ ਆਣ ਦਿੱਤਾ ਜਾ ਰਿਹਾ ਕਿ ਬੋਸ ਮੈਨੂੰ ਫਿਰ ਮੈਨੂੰ ਦੇਖੋ ਆਪਣੀ ਗੱਡੀ ਚੱਕ ਕੇ ਆਂਦੋ ਫਿਰ ਮੈਂ ਆ ਕੇ ਬੈਗ ਲੈ ਕੇ ਸਰ ਵੰਦਰ ਬੁਲਾ ਲਿਆ ਤੇਰ ਬੁਲਾ ਲਿਓ ਲੇਕਿਨ ਵਕੀਲ ਸਾਹਿਬ ਨੇ ਜਿੰਨਾ ਪਹਿਲੇ ਵੀ ਜਿਹਾ